ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਹੁਣ ਧਿਆਨ ਨਾ ਦਿੱਤਾ ਤਾਂ ਇਦੂੰ ਬਾਅਦ ਦੇ ਵਿੱਚ ਵੱਡੇ ਤੌਰ ਤੇ ਤੁਹਾਡਾ ਨੁਕਸਾਨ ਹੋ ਸਕਦਾ ਹੈ। ਖਾਸ ਤੌਰ ਤੇ ਜੇ ਦੇਖਿਆ ਜਾਵੇ ਜਿਹੜੇ ਲੋਕ ਅਣਗਹਿਲੀ ਵਰਤਦੇ ਨੇ ਜਾਂ ਲਾਪਰਵਾਹ ਰਹਿੰਦੇ ਨੇ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਜੇ ਕੀਤੀ ਜਾਵੇ ਤਾਂ PNB bank ਦੇ ਵਿੱਚ ਜਿਹੜੇ ਲੋਕਾਂ ਦੇ ਖਾਤੇ ਨੇ, ਕਿਉਂਕਿ PNB ਨੇ ਜਿਹੜੀ ਜਾਣਕਾਰੀ ਸਾਂਝੀ ਕਰੀ ਉਹਦੇ ਵਿੱਚ ਉਹ ਲਿਖਦੇ ਨੇ ਕਿ PNB ਦੇ ਬੈਂਕ ਖਾਤਿਆਂ ਨੂੰ ਲੈ ਕੇ ਹੋ ਜਾਓ ਅਲਰਟ, 1 ਜੁਲਾਈ ਤੋਂ ਬਾਅਦ ਬੰਦ ਹੋ ਜਾਣਗੇ ਉਹ ਵਾਲੇ ਸੇਵਿੰਗ ਅਕਾਊਂਟ। ਤਾਂ ਉਹ ਵਾਲੇ ਸੇਵਿੰਗ ਅਕਾਊਂਟ ਕਿਹੜੇ ਨੇਗੇ? ਇਹਦੇ 'ਚ ਜ਼ੀ ਨਿਊਜ਼ ਨੇ ਜਾਣਕਾਰੀ ਸਾਂਝੀ ਕਰੀ ਹੈ, ਜਿਹ 'ਚੋਂ ਲਿਖਦੇ ਨੇ, ਕਹਿੰਦੇ ਪਬਲਿਕ ਸੈਕਟਰ ਦੇ ਵਿੱਚ ਵੱਡੇ ਬੈਂਕਾਂ ਦੇ ਵਿੱਚ ਸ਼ਾਮਲ ਪੰਜਾਬ ਨੈਸ਼ਨਲ ਬੈਂਕ ਆਪਦੇ ਖਾਤਾ ਧਾਰਕਾਂ ਦੇ ਵਾਸਤੇ ਵੱਡਾ ਅਪਡੇਟ ਉਹਨਾਂ ਨੇ ਜਾਰੀ ਕੀਤਾ ਗਾ, ਜਿਹ 'ਚੋਂ ਲਿਖਦੇ ਨੇ ਕਿ ਬੈਂਕਾਂ ਨੇ ਸੇਵਿੰਗ ਅਕਾਊਂਟ ਨੂੰ ਲੈ ਕੇ ਅਪਡੇਟ ਜਾਰੀ ਕਰਿਆ ਤੇ ਬੈਂਕਾਂ ਨੇ ਉਹਨਾਂ ਸੇਵਿੰਗ ਅਕਾਊਂਟ ਨੂੰ ਬੰਦ ਕਰਨ ਦੀ ਗੱਲ ਕਹੀ ਹੈ ਜਿਹੜੇ ਸਾਲਾਂ ਤੋਂ ਇਨਐਕਟਿਵ ਨੇ, ਯਾਨੀ ਕਿ ਕਈ ਸਾਲਾਂ ਤੋਂ ਜਿਹੜੇ ਅਕਾਊਂਟ ਵਰਤ ਨਹੀਂ ਤੁਸੀਂ ਰਹੇ, ਜਾਂ ਹੁੰਦਾ ਆਮ ਤੌਰ ਤੇ ਹੈ ਵੀ ਕਿਸੇ ਕੋਲ ਦੋ ਅਕਾਊਂਟ ਨੇ, ਤਿੰਨ ਅਕਾਊਂਟ ਨੇ, ਆਮ ਤੌਰ ਤੇ ਬੰਦਾ ਇੱਕ ਹੀ ਅਕਾਊਂਟ ਚੱਲਦਾ ਰੱਖਦਾ ਹੈ, ਤਾਂ ਉਹ ਅਕਾਊਂਟਾਂ ਦੇ ਉੱਤੇ ਹੁਣ ਖਤਰਾ ਮੰਡਰਾ ਰਿਹਾ ਹੈ, ਨਹੀਂ ਫਿਰ ਇਹ ਅਕਾਊਂਟ ਹੁਣ ਬੰਦ ਹੋ ਜਾਣਗੇ। PNB bank ਨੇ ਉਹਨਾਂ ਖਾਤਿਆਂ ਨੂੰ ਬੰਦ ਕਰਨ ਦੀ ਗੱਲ ਕਹੀ ਹੈ ਜਿਨ੍ਹਾਂ ਦੇ ਵਿੱਚ ਕੋਈ ਰਕਮ ਕਿ ਜਿਨ੍ਹਾਂ ਖਾਤਿਆਂ ਦੇ ਵਿੱਚ ਨਾ ਤਾਂ ਕੋਈ ਰਕਮ ਹੈ, ਨਾ ਕੋਈ ਪੈਸਾ ਟਕਾ ਹੈ ਤੇ ਨਾ ਹੀ ਉਹਨਾਂ ਦੇ ਵਿੱਚ ਕੋਈ ਹਰਕਤ ਹੋਈ ਹੈ, ਨਾ ਤੁਸੀਂ ਪੈਸੇ ਕੱਢੇ ਆ ਤੇ ਨਾ ਕੋਈ ਪੈਸੇ ਪਾਏ ਆ। ਬੈਂਕਾਂ ਨੇ ਅਜਿਹੇ ਅਕਾਊਂਟਸ ਨੂੰ ਖਤਮ ਕਰਨ ਦੇ ਵਾਸਤੇ ਉਹਨਾਂ ਨੂੰ ਬੰਦ ਕਰਨ ਜਾ ਰਹੀ ਹੈ। ਬੈਂਕ ਦੇ ਵੱਲੋਂ ਕਿਹਾ ਗਿਆ ਕਿ 1 ਜੁਲਾਈ ਤੋਂ ਅਜਿਹੇ ਬੈਂਕ ਅਕਾਊਂਟਾਂ ਨੂੰ ਸਿੱਧੇ ਬੰਦ ਕਰ ਦਿੱਤਾ ਜਾਊਗਾ। ਅਜਿਹੇ ਦੇ ਵਿੱਚ ਜੇਕਰ ਤੁਹਾਡਾ ਵੀ ਕੋਈ PNB bank ਦੇ ਵਿੱਚ ਖਾਤਾ ਹੈਗਾ ਤਾਂ ਜਿਹ 'ਚ ਲੰਮੇ ਸਮੇਂ ਤੋਂ ਤੁਸੀਂ ਕੋਈ ਉਹਨੂੰ ਵਰਤ ਨਹੀਂ ਰਹੇ ਤੇ ਉਹ ਐਕਟੀਵੇਟ ਕਰਨ ਨੂੰ ਲੈ ਕੇ 30 ਜੂਨ ਤੋਂ ਪਹਿਲਾਂ ਬੈਂਕ ਦੇ ਨਾਲ ਸੰਪਰਕ ਕਰਨਾ ਹੋਊਗਾ, ਯਾਨੀ ਕਿ ਜੇਕਰ ਤੁਸੀਂ ਉਹਨੂੰ ਐਕਟੀਵੇਟ ਰੱਖਣਾ ਚਾਹੁੰਦੇ ਹੋ ਤਾਂ 30 ਜੂਨ ਤੋਂ ਪਹਿਲਾਂ ਪਹਿਲਾਂ ਬੈਂਕ ਨੂੰ ਤੁਹਾਨੂੰ ਦੱਸਣਾ ਹੋਊਗਾ। ਮੋਬਾਈਲ ਨੰਬਰ ਤੇ ਮੈਸੇਜ ਭੇਜਿਆ ਜਾ ਰਿਹਾ ਹੈ। ਇਹ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਜ਼ਰੀਏ ਵੀ ਬੈਂਕਾਂ ਦੇ ਵੱਲੋਂ ਇਹ ਅਲਰਟ ਹੈ ਜਿਹੜਾ ਉਹ ਭੇਜਿਆ ਜਾ ਰਿਹਾ। ਆਖਰਕਾਰ ਬੈਂਕਾਂ ਨੂੰ ਲੋੜ ਕੀ ਪਈ ਕਿ ਅਸੀਂ ਆਪਦੇ ਖਾਤੇ ਨੇ ਜਿਹੜੇ ਇਹ ਹੁਣ ਬੰਦ ਕਰਕੇ ਸਮੇਟ ਲਈਏ? ਇੱਕ ਤਾਂ ਸਿੱਧੀ ਜਿਹੀ ਗੱਲ ਆ, ਉਹਦਾ ਹਿਸਾਬ ਕਿਤਾਬ ਰੱਖਣਾ, ਬੈਂਕ ਤੁਸੀਂ ਭਾਵੇਂ ਭੁੱਲ ਜਾਓ ਪਰ ਬੈਂਕ ਅਕਾਊਂਟ ਨੂੰ ਲੈ ਕੇ ਬੈਂਕ ਦੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕਿ ਉਹਦੀ ਦੇਖ ਰੇਖ ਕਰਨੀ ਰਹਿਣੀ, ਓਨਾ ਚਿਰ ਹੋ ਜਾ ਉਹ ਅਕਾਊਂਟ ਨੰਬਰ ਕਿਸੇ ਹੋਰ ਨੂੰ ਨਹੀਂ ਦੇ ਸਕਦੇ। ਪਬਲਿਕ ਸੈਕਟਰ ਦੇ ਦਿੱਗਜ ਬੈਂਕ ਪੰਜਾਬ ਨੈਸ਼ਨਲ ਬੈਂਕ ਨੇ ਅਜਿਹੇ ਫੈਸਲੇ ਪਿੱਛੇ ਇੱਕ ਵੱਡਾ ਕਾਰਨ ਦੱਸਿਆ। ਉਹਨਾਂ ਦਾ ਦਰਅਸਲ ਬੈਂਕ ਖਾਤਿਆਂ ਦੇ ਵਿੱਚ ਸਸਪੈਂਡ ਜਾਂ ਨਿਸ਼ਕ੍ਰਿਆ ਕਰ ਰਿਹਾ ਹੈ ਜਿਨ੍ਹਾਂ ਦੇ 3 ਸਾਲ ਤੋਂ ਨਾ ਤਾਂ ਕੋਈ ਟ੍ਰਾਂਜੈਕਸ਼ਨ ਹੋਈ ਹੈ, ਨਾ ਹੀ ਉਹਦੇ ਵਿੱਚ ਕੋਈ ਬੈਲੈਂਸ ਰਿਹਾ। ਅਜਿਹੇ ਬੈਂਕ ਖਾਤਿਆਂ ਦਾ ਮਿਸਯੂਜ਼ ਕਰਨ ਨੂੰ ਲੈ ਕੇ ਕਦਮ ਕਹਿੰਦੇ ਚੱਕਿਆ ਜਾ ਰਿਹਾ। ਅਜਿਹੇ 'ਚ ਸਾਰੇ ਬੈਂਕ ਖਾਤਿਆਂ ਦੀ ਕੈਲਕੂਲੇਸ਼ਨ 30 ਅਪ੍ਰੈਲ ਦੇ ਆਧਾਰ ਤੇ ਕੀਤੀ ਜਾ ਰਹੀ ਹੈ ਤੇ ਬੈਂਕ ਅਜਿਹੇ ਖਾਤਿਆਂ ਨੂੰ 30 ਜੂਨ ਤੋਂ ਬਾਅਦ ਬਿਨਾਂ ਕਿਸੇ ਨੋਟਿਸ ਦਿੱਤੇ ਬੰਦ ਕਰ ਦੂਗਾ। ਹਾਲਾਂਕਿ ਇਹਦੇ 'ਚ ਕਹਿੰਦੇ ਉਹਨਾਂ ਬੈਂਕ ਅਕਾਊਂਟਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ ਜਿਹੜੇ ਡੀਮੇਟ ਖਾਤੇ ਨੇ, ਲਿੰਕਡ ਨੇਗੇ ਜਾਂ ਫਿਰ 25 ਸਾਲ ਦੀ ਘੱਟ ਉਮਰ ਦੇ ਛਾਤਰਾਂ ਜਾਂ ਨਾਬਾਲਿਗਾਂ ਦੇ ਨੇਗੇ। ਇਹਦੇ ਵਿੱਚ ਸਰਕਾਰੀ ਸਕੀਮ ਦੇ ਤਹਿਤ ਜਿਹੜੇ ਖੋਲ੍ਹੇ ਗਏ ਸੀਗੇ, ਯਾਨੀ ਕਿ ਉਹਨਾਂ ਬੈਂਕ ਅਕਾਊਂਟਸ ਨੂੰ ਨਹੀਂ ਇਹ ਛੇੜ ਰਹੇ। ਜੇਕਰ ਤੁਹਾਡੇ ਕੋਲ ਵੀ ਅਜਿਹਾ ਕੋਈ ਖਾਤਾ ਹੈਗਾ ਤਾਂ 30 ਜੂਨ ਤੱਕ ਕਹਿੰਦੇ ਤੁਸੀਂ ਇਹਨੂੰ ਐਕਟਿਵ ਕਰ ਲਓ, ਜਾਂ ਫਿਰ ਬੈਂਕ ਖਾਤਿਆਂ ਨੂੰ ਸਸਪੈਂਡ ਹੋ ਜਾਂਦਾ ਤਾਂ ਉਦੋਂ ਬਾਅਦ ਐਕਟਿਵ ਕਰਨ ਨੂੰ ਲੈ ਕੇ ਆਪਦੇ ਬੈਂਕ ਦੀ KYC ਕਰਵਾਉਣੀ ਹੋਊਗੀ। KYC ਨਾਲ ਜੁੜੇ ਹੋਏ ਸਾਰੇ ਦਸਤਾਵੇਜ਼ਾਂ ਨੂੰ ਲੈ ਕੇ ਸੰਬੰਧਿਤ ਬ੍ਰਾਂਚ ਦੇ ਕੋਲ ਜਮ੍ਹਾਂ ਕਰਾਉਣਾ ਹੋਊਗਾ ਤੇ ਨਾਲ ਹੀ KYC ਦੀ ਜ਼ਰੂਰੀ ਦਸਤਾਵੇਜ਼ਾਂ ਦੀ ਪਹਿਚਾਣ ਪੱਤਰ ਜਿਵੇਂ ਕਿ PAN card, Aadhaar card, driving licence, address proof ਦੇ ਲਈ ਜ਼ਰੂਰੀ ਦਸਤਾਵੇਜ਼ ਕਹਿੰਦੇ ਉਹ ਜਮ੍ਹਾਂ ਕਰਾਉਣੇ ਹੋਣਗੇ। ਯਾਨੀ ਕਿ ਸਿੱਧੇ ਰੂਪ ਦੇ ਵਿੱਚ ਹੈ, PNB bank ਨੇ ਆਪਦੀ ਮਹੱਤਵਪੂਰਨ ਸੂਚਨਾ ਦੇ ਨਾਂ ਤੇ ਟਵੀਟ ਵੀ ਕਰਤਾ ਹੈਗਾ। ਤਾਂ ਇਸ ਕਰਕੇ ਮਿੱਤਰੋ, ਜੇਕਰ ਕਿਸੇ ਦੇ ਬੈਂਕ ਖਾਤੇ ਹੈਗੇ ਨੇਗੇ ਤਾਂ ਤੁਸੀਂ ਜਾਂ ਤਾਂ ਜਿਹੜੇ ਬੰਦ ਪਏ ਨੇ 3 ਸਾਲ ਤੋਂ ਤੁਸੀਂ ਉਹਨੂੰ ਵਰਤ ਹੀ ਨਹੀਂ ਰਹੇ, ਜਾਂ ਤਾਂ ਉਹਨਾਂ ਦੀ ਟ੍ਰਾਂਜੈਕਸ਼ਨਾਂ ਸ਼ੁਰੂ ਕਰ ਲਓ, ਬੈਂਕ ਦੇ ਨਾਲ ਜ਼ਿਆਦਾ ਤੌਰ ਤੇ ਹੁਣ ਸੰਪਰਕ ਕਰ ਲਓ, ਕਿਉਂਕਿ ਜੇਕਰ ਇੱਕੋ ਲਖਤ ਐਕਟਿਵ ਕਰੇ ਨੇ ਤਾਂ ਵੀ ਹੋ ਸਕਦਾ ਬੈਂਕ ਨੇ ਉਹਨਾਂ ਨੂੰ ਪਹਿਲਾਂ ਉਸ ਲਿਸਟਡ ਕਰ ਲਿਆ ਹੋਵੇ। ਇਸ ਕਰਕੇ ਜੇਕਰ ਇੱਕ ਤੋਂ ਜ਼ਿਆਦਾ ਬੈਂਕ ਖਾਤੇ ਕਿਸੇ ਦੇ ਚੱਲ ਰਹੇ ਨੇ, ਉਹਨਾਂ ਦੇ ਤਹਿਤ ਅਜਿਹਾ ਕੋਈ ਖਾਤਾ ਹੈਗਾ ਤਾਂ PNB bank ਵਾਲੇ ਨੇ ਜਿਹੜੇ ਉਹ ਜ਼ਰੂਰ ਇਸ ਗੱਲ ਲਈ ਧਿਆਨ ਦੇ ਲੈਣ, ਕਿਤੇ ਨੁਕਸਾਨ ਹੋ ਜੇ।